ਇੱਕ ਬੋਤਲ ਦਿਓ ਜੀ, ਇੱਕ। ਆਓ।
ਬਾਈ ਜੀ, ਆਹ ਪਰਸ ਡਿੱਗ ਗਿਆ ਜੀ ਤੁਹਾਡਾ। ਹਾਂ ਜੀ,
ਹਾਂ, ਇਹ ਤਾਂ ਪਰਸ ਮੇਰਾ ਹੈ। Thank you.
ਆ ਦਿਓ ਜੀ ਦੇਸੀ ਦੀ ਬੋਤਲ।
ਸੱਚ ਬਾਈ, ਤੂੰ ਐਂ ਕਰ, ਤੂੰ ਆਪਣੀ ਬੋਤਲ ਨਾ ਲੈ, ਆ ਜਾ, ਆਪਾਂ ਇਹ ਚ ਪੀਨੇ, ਆ ਜਾ।
ਨਹੀਂ ਨਹੀਂ ਬਾਈ ਜੀ, ਹੈਗੇ ਮੇਰੇ ਕੋਲ ਪੈਸੇ, ਮੈਂ ਲੈਂਦਾ ਬੋਤਲ ਆਪਣੀ।
ਨਹੀਂ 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 ਯਾਰ, ਕਮਾਲ ਦੀ ਗੱਲ ਆ, ਠੇਕੇ ਤੇ ਇੱਕ ਇਮਾਨਦਾਰ ਬੰਦਾ ਮੈਨੂੰ ਮਿਲਿਆ, ਗਿਰਿਆ ਹੋਇਆ ਮੇਰਾ ਪਰਸ ਦੇਤਾ। ਨਾ ਵੀ ਨਾ, ਪੈਗ ਤੈਨੂੰ ਮੇਰੇ ਨਾਲ ਲਾਉਣਾ ਪੈਣਾ। ਨਾ ਨਾ ਬਾਈ, ਆ ਜਾ ਆ ਜਾ ਆ ਜਾ ਮੇਰਾ ਆੜੀ, ਆ ਜਾ ਆ ਜਾ ਆ ਜਾ, ਨਾ ਮੇਰੇ, ਆ ਜਾ ਤੂੰ ਮੰਨ, ਆ ਜਾ ਆ ਜਾ ਆ ਜਾ, ਆਪਾਂ ਲਾਵਾਂਗੇ ਦੋਏ ਭਾਈ। ਹੱਦ ਕਰੀ ਜਾਂਦਾ, ਇੱਕ ਠੇਕੇ ਤੇ ਮੈਨੂੰ ਇਮਾਨਦਾਰ ਬੰਦਾ ਮਿਲ ਗਿਆ। ਇਮਾਨਦਾਰ ਲੋਕਾਂ ਦੀ ਤਾਂ ਵੈਸੇ ਹੀ ਬਹੁਤ ਘਾਟ ਆ ਇੱਥੇ। ਆ ਜਾ ਭਾਈ, ਇੱਥੇ ਬੈਠ, ਖੜ ਜਾ ਖੜ ਜਾ, ਮੈਂ ਕਰਦਾ ਕੁਛ।
ਉਹ ਦੇਖੋ,
ਇਹ ਆ ਬੈਠੋ ਵੀਰੇ।
ਕੋਈ ਨਹੀਂ ਜੀ, ਕੋਈ ਨਹੀਂ, ਬੈਠੋ ਬੈਠ, ਆ ਜਾਓ ਜੀ,
ਨਹੀਂ ਨਹੀਂ ਨਹੀਂ, ਤੂੰ ਬੈਠ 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 ਬੈਠ। ਕਮਾਲ। ਅੱਛਾ, ਮੈਂ ਬਹਿ ਜਾ ਇੱਧਰ, ਚੱਲ ਠੀਕ ਆ, thank you ਬਾਈ।
ਆ ਜਾਓ ਜੀ, ਆ ਜਾਓ, ਆ ਜਾਓ।
ਸਵਾਦ ਆ ਗਿਆ, ਤੈਨੂੰ ਮਿਲ ਗਿਆ, ਸਵਾਦ ਆ ਗਿਆ। ਇੱਕ ਮਿੰਟ ਰੁਕ। ਛੋਟੇ ਭਾਈ, ਆ ਪਾਣੀ ਦੇ ਗਲਾਸ ਲਿਆ ਬਾਈ। ਹਾਂ, ਆ ਰੱਖ ਦੇ। ਅੱਛਾ, ਹੁਣ ਤੂੰ ਮੈਨੂੰ ਐਂ ਦੱਸ, ਖਾਏਂਗਾ ਕੀ?
ਕੁਛ ਨਹੀਂ ਜੀ, ਬਸ ਆਪਾਂ ਪਕੌੜੀਆਂ ਨਾਲੇ ਸਾਰ ਲੈਂਦੇ ਆ।
ਨਹੀਂ ਨਹੀਂ, ਪਕੌੜੇ ਪਕੌੜੀਆਂ ਨਾਲ ਨਹੀਂ ਸਾਰਨਾ। ਐਂ ਕਰ ਛੋਟੇ ਭਾਈ, ਚਾਰ ਅੰਡਿਆਂ ਦੀ ਭੁਰਜੀ ਬਣਾ ਕੇ ਲਗਾ, ਵਧੀਆ। ਕਮਾਲ ਆ, ਮੇਰਾ ਭਰਾ ਮਿਲਿਆ ਮੈਨੂੰ ਅੱਜ, ਸਵਾਦ ਆ ਗਿਆ, ਸਵਾਦ ਆ ਗਿਆ ਬਾਈ। ਇਹੋ ਜਿਹੇ ਬੰਦੇ ਮਿਲਦੇ ਨੇ ਕਿੱਥੇ, ਉਹ ਵੀ ਠੇਕੇ।
ਉਹ ਬਾਈ ਜੀ, ਕਿਉਂ ਇੰਨਾ ਖਰਚਾ ਕਰੀ ਜਾਂਦੇ ਹੋ? ਉਹ ਮੈਂ ਤਾਂ ਨੂਣ ਨਾਲ ਪੀਣੇ ਵਾਲਾ ਬੰਦਾ।
ਕਮਾਲ ਹੋ ਗਈ ਤੇਰਾ ਬਾਈ, ਅੱਜ ਸਾਰਾ ਖਰਚਾ ਮੇਰਾ, ਤੂੰ ਬੇਫਿਕਰ ਹੋ ਕੇ ਚਿਕਨ ਮੰਗਾ ਲਾ, ਆਂਡੇ ਗਏ ਹੈ, ਜੈ ਬੋਤਲ ਇੱਕ ਪੀਣਾ ਇੱਕ ਪੀ, ਦੋ ਪੀਣੀਆਂ ਦੋ ਪੀ,
ਉਹ ਬਾਜੀ ਬਸ ਬਾਈ ਜੀ,
ਪੀ ਜਾ। ਕਮਾਲ ਹੋ ਗਈ।
ਉਹ ਆਪਾਂ ਤਾਂ ਇੰਨੇ ਨਹੀਂ ਪੀਣ ਵਾਲੇ ਜੀ, ਆਪਾਂ ਤਾਂ ਇੱਕ ਪਊਆ ਲਾਈਦਾ ਜੀ।
ਦੇਖ ਲਾ, ਲੋਕ ਬਹੁਤ ਮਿਲਦੇ ਨੇ ਮੈਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੇਰੇ ਆ ਨਹੀਂ ਪਤਾ, thank you. ਲੋੜ ਹੋਈ ਮੰਗਾਵਾਂਗੇ, ਮੇਰਾ ਭਰਾ ਮਿਲਿਆ ਮੈਨੂੰ ਅੱਜ। ਅੱਜ ਆਪਾਂ ਨੇ ਤੇਰੇ ਤੋਂ ਮੰਗਾਉਂਦੇ ਰਹਿਣਾ ਸਮਾਨ, ਠੀਕ ਹੈ? ਹਾਂ, ਇੱਕ ਤਾਂ ਸ਼ੁਰੂ ਹੀ ਕੀਤਾ। ਲੈ ਲੈ ਬਾਈ।
ਲੈ ਬਈ,
ਬਸ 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 ਬਸ।
ਦੱਸ ਦੀ ਦੱਸ ਦੀ। ਮੈਂ ਤਾਂ ਪਹਿਲਾਂ ਵੀ ਲਾਈ ਆ, ਮੈਂ ਆਪਣਾ ਥੋੜਾ ਜਿਹਾ ਲਵਲੀ ਜਿਹਾ ਹੀ ਰੱਖਣਾ। ਲੈ ਪਾਣੀ ਦੱਸ ਕਿੰਨਾ ਪਾਉਣਾ? ਪਾਣੀ ਆਪ ਪਾਏਗਾ ਮੈਂ ਪਾਵਾਂ?
ਪਾਣੀ ਥੋੜਾ ਹੀ ਪਾਇਓ ਜੀ, ਪਾਣੀ ਬਹੁਤਾ ਨਹੀਂ ਪੀਂਦੇ ਆਪਾਂ।
ਲੈ ਫੜ, ਆ ਲੈ, ਆ ਚੱਕ ਵੀਰੇ, ਚੀਅਰਸ, I love you.
ਹਾਂ ਠੀਕ ਹੈ ਜੀ।
ਆ ਆ ਆ ਦੇਖ,
ਦਾਰੂ ਇਹ ਬੜੀ ਸਵਾਦ ਆ ਬਾਈ,
ਮੈਂ ਬੋਤਲ ਪੀਣਾ, ਮੈਂ ਹਮੇਸ਼ਾ ਵਧੀਆ ਬੋਤਲ ਲੈਣੀ ਹੈ ਸ਼ਰਾਬ ਦੀ।
ਬਹੁਤ ਸਵਾਦ, ਬਹੁਤ ਸਵਾਦ ਆ ਜੀ ਪੀਣ ਨੂੰ।
ਹਾਂ, ਨਜ਼ਾਰਾ ਲਈਦਾ ਨਜ਼ਾਰਾ ਵੀਰੇ, ਕੁਝ ਨਹੀਂ ਰੱਖਿਆ ਇੱਥੇ ਦੁਨੀਆਦਾਰੀ ਚ। ਮੈਂ ਲਾ ਲਿਆ, ਸਭ ਠੱਗੀਆਂ ਠੋਰੀਆਂ ਨੇ ਇੱਥੇ, ਕੁਝ ਨਹੀਂ। ਇਮਾਨਦਾਰ ਬੰਦਾ ਤਾਂ ਬਹੁਤ ਘੱਟ ਮਿਲਦੇ ਨੇ, ਅੱਜ ਮੈਨੂੰ ਇਮਾਨਦਾਰ ਬੰਦਾ ਮਿਲਿਆ। ਲਵ you, love you ਬੰਦਾ ਬਾਈ, ਕਮਾਲ ਹੋ ਗਿਆ ਬਾਈ। ਅੱਜ ਤਾਂ ਠੇਕੇ ਦੇ ਮੂਹਰੇ ਗਿਰਿਆ ਹੋਇਆ ਪਰਸ, ਠੇਕੇ ਤੇ ਆ ਕੇ ਬੰਦੇ ਗਿਰ ਜਾਂਦੇ ਨੇ, ਪਰ ਗਿਰਿਆ ਹੋਇਆ ਪਰਸ ਉਹ ਵੀ ਨੋਟਾਂ ਦਾ ਭਰਿਆ ਹੋਇਆ, ਕਦੇ ਕਿਸੇ ਨੇ ਨਹੀਂ ਮੋੜਿਆ। ਬਾਈ ਇੰਨਾ ਇਮਾਨਦਾਰ ਬੰਦਾ ਕਿਹੜੇ ਯੁੱਗ ਚੋਂ ਆਇਆ ਵੀਰੇ ਤੂੰ? ਮੈਂ ਤਾਂ ਦੇਖ ਕੇ ਹੀ ਹੈਰਾਨ ਹੋ ਗਿਆ ਯਾਰ। ਅੱਜ ਤੇਰੇ ਨਾਲ ਪੈਗ ਲਾਉਣਾ ਬਾਈ, ਤੇਰੇ ਨਾਲ ਪੈਗ ਲਾਉਣਾ ਮੈਂ। ਇਹ ਆ ਦੇਖ, ਪਾ ਪੈਗ ਪਾ। ਅੱਛਾ ਬਾਈ, ਕੀ ਕੰਮ ਕਰਦੇ ਹੋ ਤੁਸੀਂ?
ਬਾਈ ਜੀ ਮੈਂ ਤਾਂ ਵਿਹਲਾ, ਬੇਰੁਜ਼ਗਾਰ ਆ, ਪੜ੍ਹਿਆ ਲਿਖਿਆ ਹੋ ਕੇ ਵੀ ਧੱਕੇ ਖਾਨਾ।
ਮੈਂ ਵੀ ਤੇਰੇ ਵਾਂਗੂ ਕੁਝ ਸਮਾਂ ਪਹਿਲਾਂ ਨਾ ਬੇਰੁਜ਼ਗਾਰ ਹੁੰਦਾ ਸੀਗਾ, ਤੇ ਅੱਜ ਦੇਖ ਲਾ, ਲਹਿਰਾਂ ਬਹਿਰਾਂ ਛਾਈਆਂ ਪਈਆਂ ਨੇ, ਲਹਿਰਾਂ ਬਹਿਰਾਂ। ਹੁਣ ਨਹੀਂ ਧੱਕੇ ਖਾਣੇ ਜ਼ਿੰਦਗੀ 'ਚ, ਇੱਕ ਸੋਚ ਲਿਆ ਕਿ ਹੁਣ ਨਹੀਂ ਧੱਕੇ ਖਾਣੇ।
ਬਾਈ ਜੀ ਆਪਣਾ ਕੀ ਕਾਰੋਬਾਰ ਆ ਜੀ?
ਆਪਣਾ ਕੋਈ ਕਾਰੋਬਾਰ ਨਹੀਂ ਹੈਗਾ, ਕਾਰੋਬਾਰ ਨਹੀਂ ਚੱਲਦੇ ਅੱਜ ਕੱਲ੍ਹ। ਅੱਜ ਕੱਲ੍ਹ ਤਾਂ ਚੱਲਦੀਆਂ ਨੇ ਸਕੀਮਾਂ, ਆਪਾਂ ਤਾਂ ਸਕੀਮਾਂ ਲਾਈ ਦੀਆਂ ਨੇ, ਸਕੀਮਾਂ, ਪੈਸੇ ਕਮਾਉਣ ਵਾਲੀਆਂ ਸਕੀਮਾਂ। ਹਾਂ,
ਸਕੀਮ? ਬਾਈ ਜੀ ਕਿਹੜੀ ਸਕੀਮ ਆ?
<laughs> ਉਹ ਸਕੀਮ ਨਹੀਂ ਵੀਰੇ, ਸਕੀਮ ਨਹੀਂ ਹੈਗੀ, ਉਹ ਤਾਂ ਨੋਟ ਛਾਪਣ ਵਾਲੀ ਮਸ਼ੀਨ ਆ। ਆ ਮੇਰਾ ਪਰਸ ਗਿਰਿਆ ਸੀ ਨਾ ਠੇਕੇ ਤੇ, ਕੋਈ ਫਰਕ ਨਹੀਂ ਪੈਣਾ ਸੀ, ਰੱਤਾ ਫਰਕ ਨਹੀਂ ਸੀ ਪੈਣਾ ਮੈਨੂੰ, ਕਿਉਂਕਿ ਮੈਂ ਤਾਂ ਘੰਟੇ ਦਾ 5-7 ਹਜ਼ਾਰ ਰੁਪਇਆ ਕਮਾ ਲੈਂਦਾ, 5-7 ਹਜ਼ਾਰ ਰੁਪਇਆ।
ਅੱਛਾ ਬਾਈ ਜੀ, ਇਹੋ ਜਿਹੀ ਕਿਹੜੀ ਸਕੀਮ ਆ ਜਿਹਦੇ ਨਾਲ ਘੰਟੇ ਦਾ 5-7 ਹਜ਼ਾਰ ਰੁਪਇਆ ਬਣ ਜਾਂਦਾ?
ਮੈਂ ਇਹ ਸਕੀਮ ਨਾ ਆਪਣੀ ਕਿਸੇ ਨੂੰ ਨਹੀਂ ਦੱਸਦਾ, ਨਾ ਕੋਈ ਹੋਵੇ ਮੈਂ ਨਹੀਂ ਦੱਸਦਾ, ਪਰ ਤੂੰ ਮੈਨੂੰ ਬੰਦਾ ਵਧੀਆ ਲੱਗਿਆ, ਤੈਨੂੰ ਦੱਸੂਗਾ ਵੀ ਮੇਰੀ ਕਿਹੜੀ ਸਕੀਮ ਆ, ਤੈਨੂੰ ਦੱਸੂਗਾ। ਮੇਰਾ ਨਾ ਇੱਕ ਗਰੁੱਪ ਬਣਾਇਆ ਹੋਇਆ, ਮੈਂ ਸਵੇਰੇ ਉੱਠਦਾ, ਅਖਬਾਰ ਪੜ੍ਹਦਾ ਤਾਜ਼ਾ ਸਵੇਰ ਦਾ, ਉਹਦੇ ਉੱਤੇ ਜਿੰਨੇ ਵੀ ਇਸ਼ਤਿਹਾਰ ਨਹੀਂ ਲੱਗੇ ਹੁੰਦੇ ਮੁੰਡੇ ਕੁੜੀਆਂ ਦੇ ਰਿਸ਼ਤਿਆਂ ਵਾਲੇ, ਉਹ ਦੇਖਦਾ ਮੈਂ। ਫਿਰ ਉਹਨਾਂ ਚੋਂ ਕਰਕੇ ਟਿਕ ਕਰਕੇ ਨੰਬਰ ਨੋਟ, ਫਿਰ ਮੇਰਾ ਗਰੁੱਪ ਕੰਮ ਸ਼ੁਰੂ ਕਰ ਦਿੰਦਾ।
ਆਉਂਦੇ ਨੇ, ਆਉਂਦੇ ਨੇ। Sat Sri Akal ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਂ ਸਵੇਰੇ ਫੋਨ ਤੇ ਗੱਲ ਕਰੀ ਸੀ, ਆ ਗਿਆ ਸਾਰਾ ਪਰਿਵਾਰ।
ਹਾਂ ਹਾਂ, ਅੱਛਾ ਅੱਛਾ ਜੀ, ਆਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ,
ਆ ਜਾਓ, ਆ ਜਾ, ਆ ਜਾਓ ਵੀ, ਆ ਜਾਓ।
ਆਓ ਜੀ, ਆਓ।
ਅਖਬਾਰ ਦੇ ਵਿੱਚ ਮੈਂ ਪੜ੍ਹਦਾ ਕਿ ਕਿਸੇ ਕੁੜੀ ਨੂੰ ਚੰਗੇ ਪਰਿਵਾਰ ਪੜ੍ਹਿਆ ਲਿਖਿਆ ਦੀ ਲੋੜ ਹੈ, ਤਾਂ ਮੈਂ ਉਹਨਾਂ ਨੂੰ ਫੋਨ ਕਰਦਾ ਤੇ ਕਹਿੰਦਾ ਕਿ ਜਿਹੋ ਜਿਹਾ ਮੁੰਡਾ ਤੁਹਾਨੂੰ ਚਾਹੀਦਾ ਨਾ, ਉਹੋ ਜਿਹਾ ਮੇਰੇ ਕੋਲ ਹੈਗਾ, ਪੈਸੇ ਵਾਲਾ ਵੀ ਤੇ ਸਮਾਰਟ ਮੁੰਡਾ ਵੀ। ਉਹ ਆਪਾਂ ਉਹਨਾਂ ਨੂੰ ਦੱਸ ਦਈਦਾ ਤੇ ਟਾਈਮ ਰੱਖ ਲਈਦਾ ਕਿ ਕਦੋਂ ਆਈਏ ਅਸੀਂ, ਤੇ ਜਦੋਂ ਉਹ ਕਹਿੰਦੇ ਨੇ ਅਸੀਂ ਚਲੇ ਜਾਈਦਾ, ਤੇ ਜਾਂ ਫਿਰ ਆਪਾਂ ਆਪਣਾ ਕੰਮ ਸ਼ੁਰੂ ਕਰ ਦਈਦਾ।
ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਸੀਗਾ, ਇਹ ਕਾਕਾ ਜੀ ਦੇ ਫਾਦਰ ਸਾਹਿਬ ਨੇ ਤੇ ਇਹ ਮਾਤਾ ਜੀ ਨੇ, ਆ ਕਾਕਾ ਜੀ ਅਤੇ ਇਹ ਉਹਨਾਂ ਦੀ ਭੈਣ ਜੀ ਨੇ, ਹੈਨਾ?
ਅੱਛਾ ਅੱਛਾ,
ਬੇਟਾ, ਕੁੜੀ ਦੇਖ ਲੈ ਚੰਗੀ ਤਰ੍ਹਾਂ।
ਦੇਖੋ ਕਿੰਨਾ ਸੋਹਣਾ ਵੀਰ ਮੇਰਾ। ਕਿਉਂ, ਜੋੜੀ ਜੱਚੂ ਪੂਰੀ ਤੁਹਾਡੀ।
ਤੁਸੀਂ ਵੀ ਦੱਸੋ ਜੀ।
ਠੀਕ ਹੀ ਹੈ। ਹਾਂਜੀ, ਕੰਮ ਕੀ ਕਰਦਾ?
ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਜੀ।
ਅੱਛਾ,
ਹਾਂ, ਚੰਗੀ ਤਨਖਾਹ ਵਾ, ਉੱਪਰ ਹੋਵੇ ਤਾਂ।
ਪੰਜਾਬ ਪੁਲਿਸ 'ਚ ਹੈ। ਹਾਂ, ਮੁੰਡੇ ਦੀ ਤਨਖਾਹ ਵੀ ਚੰਗੀ ਹੈ, ਨਾਲੇ ਪੁਲਿਸ ਵਾਲਿਆਂ ਨੂੰ ਤਾਂ ਵੈਸੇ ਹੀ ਬਣ ਜਾਂਦੇ ਨੇ। ਹਾਂ
ਇਹ ਮੁੰਡਾ ਪਸੰਦ ਆ?
ਹਾਂ, ਮੁੰਡਾ ਪਸੰਦ ਹੈ।
ਮੈਂ ਇੱਕ ਸ਼ਰਤ ਰੱਖਦਾ ਹਮੇਸ਼ਾ ਕਿ ਬਾਈ ਜੀ, ਖਾਣ ਪੀਣ ਦਾ ਖਰਚਾ ਤੁਹਾਡਾ ਹੋਊਗਾ ਤੇ 5000 ਰੁਪਇਆ ਲਊਂਗਾ ਵਿੱਚੋਂ ਮੈਂ ਰਿਸ਼ਤਾ ਦਿਖਾਉਣ ਦਾ। ਤੇ ਜਦੋਂ ਉਹ ਓਕੇ ਕਰ ਦਿੰਦੇ ਨੇ, ਫਿਰ ਆਡਾ ਗਰੁੱਪ ਆ ਜਿਹੜਾ ਨਾ।
ਗੱਲ ਪੱਕੀ ਹੋ ਗਈ ਜੀ। ਆਪਾਂ ਹੁਣ ਕੋਈ ਵਧੀਆ ਜਿਹਾ ਦਿਨ ਦੇਖ ਕੇ ਸ਼ਗਨ ਪਾ ਦਿੰਨੇ ਆ, ਕੀ ਕਹਿੰਦੇ?
ਬਸ ਠੀਕ ਆ ਜੀ, ਜਿਵੇਂ ਤੁਸੀਂ ਕਹਿੰਦੇ ਹੋ।
ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਕੁੜੀ ਦੀ ਲੋੜ ਹੋਵੇ ਤਾਂ ਫਿਰ ਬਾਈ ਜੀ ਤੁਸੀਂ ਕੁੜੀ ਵਾਲੇ ਬਣ ਕੇ ਚਲੇ ਜਾਂਦੇ ਹੋਵੋਗੇ, ਹੈਂ?
ਬਿਲਕੁਲ ਸਹੀ ਕਿਹਾ, ਬਿਲਕੁਲ ਸਹੀ ਕਿਹਾ ਬਾਈ। ਹੁਸ਼ਿਆਰ ਬੰਦਾ ਤੂੰ, ਬਹੁਤ ਹੁਸ਼ਿਆਰ ਬੰਦਾ ਤੂੰ। ਸਭ ਤੋਂ ਵੱਧ ਡਿਮਾਂਡ ਮੁੰਡੇ ਵਾਲਿਆਂ ਨੂੰ ਕੁੜੀ ਦੀ ਆ।
ਅੱਛਾ ਜੀ।
ਮੁੰਡੇ ਰਿਸ਼ਤੇ ਹੀ ਨਹੀਂ ਹੁੰਦੇ ਹੁਣ। ਸਭ ਤੋਂ ਵੱਧ ਪੈਸਾ ਕਮਾਉਣਾ ਮੈਂ ਉਹਨਾਂ ਕੋਲ। 4-5 ਘਰਾਂ 'ਚ ਰੋਜ਼ ਖਾਈਦੀ ਆ ਰੋਟੀ, ਚਾਹ ਪਾਣੀ ਪੀਦਾ ਤੇ ਰੁਪਈਆ 20-25 ਹਜ਼ਾਰ ਰੋਜ਼ ਦਾ ਕੁੱਟੀ ਦਾ। ਜਿਹੜੇ ਮੈਂ ਬੰਦੇ ਰੱਖੇ ਹੋਏ ਨੇ ਨਾ, ਉਹਨਾਂ ਨੂੰ ਮੈਂ ਸਿਰਫ ਹਜ਼ਾਰ ਹਜ਼ਾਰ ਰੁਪਇਆ ਦਿਹਾੜੀ ਦਿੰਦਾ ਤੇ 10-15 ਹਜ਼ਾਰ ਰੁਪਇਆ ਪੈ ਜਾਂਦਾ ਆਪਣੀ ਜੇਬ 'ਚ। ਫਿਰ ਇਹੋ ਜਿਹੇ ਅੰਗਰੇਜ਼ੀ ਦਾਰੂ ਪੀਦੀ ਆ, ਦੇਸੀ ਨਹੀਂ ਮੈਂ ਪੀਂਦਾ। ਆਏ ਆਂਡੇ ਦੀ ਭੁਰਜੀ ਤਾਂ ਮੈਂ ਅੱਜ ਤੇਰੇ ਕਰਕੇ ਮੰਗਾ ਲਈ, ਨਹੀਂ ਮੈਂ ਚਿਕਨ ਮੰਗਾਉਣਾ ਬਾਈ, ਚਿਕਨ ਮੰਗਾਉਣੇ ਆਪਾਂ ਬਾਈ। ਇੱਕ ਚਿਕਨ ਲੈ ਗਿਆ, ਫੁੱਲ ਚਿਕਨ। ਅੱਜ ਬਾਈ ਨੂੰ ਚਿਕਨ ਵੀ ਖਿਲਾਉਣਾ ਦਾਰੂ ਨਾਲ। ਹਾਂ।
ਬਾਈ ਜੀ, ਤੁਹਾਡਾ ਆਈਡੀਆ ਮੈਨੂੰ ਬਹੁਤ ਵਧੀਆ ਲੱਗਿਆ ਜੀ। ਤੁਸੀਂ 1000 ਰੁਪਇਆ ਦਿੰਦੇ ਹੋ ਜੀ ਬੰਦੇ ਨੂੰ?
ਹਾਂ।
ਤੁਸੀਂ ਐਂ ਕਰੋ ਜੀ, ਮੈਨੂੰ 5-700 ਰੁਪਇਆ ਦੇ ਦਿਆ ਕਰੋ। ਤੁਸੀਂ ਬਾਈ ਜੀ 5-700 ਛੱਡੋ, ਤੁਸੀਂ 500 ਰੁਪਇਆ ਹੀ ਦੇ ਦਿਆ ਕਰੋ, ਪਰ ਮੈਨੂੰ ਆਪਣੀ ਟੀਮ 'ਚ ਸ਼ਾਮਲ ਕਰ ਲਓ।
ਆ ਤੇ ਜਦਾ ਯਾਰ, ਤੂੰ ਮੈਨੂੰ ਨਾ ਬੰਦਾ ਹੀ ਬਾਹਲਾ ਵਧੀਆ ਲੱਗਿਆ। ਇਮਾਨਦਾਰ ਬੰਦਿਆਂ ਦੀ ਤਾਂ ਇੱਥੇ ਲੋੜ ਆ ਤੇ ਮੈਨੂੰ ਵੀ ਲੋੜ ਆ। ਆਪਾਂ ਤੈਨੂੰ ਪੱਕਾ ਆਪਣੇ ਨਾਲ ਰੱਖਣਾ ਬਾਈ, ਟੈਨਸ਼ਨ ਨਾ ਲੈ।
ਆ ਲਓ ਜੀ, ਆ ਵਾ ਛੋਟਾ ਜਿਹਾ ਪਰਿਵਾਰ, ਆ ਕੁੜੀ ਦਾ ਡੈਡੀ, ਆ ਕੁੜੀ ਦੀ ਮੰਮੀ ਤੇ ਆ ਉਹ ਖੂਬਸੂਰਤ ਜੀ ਕੁੜੀ ਜਿਹਦੇ ਬਾਰੇ ਮੈਂ ਗੱਲ ਕਰੀ ਸੀਗੀ। ਹਾਂ, ਕਿਵੇਂ ਲੱਗੀ ਜੀ? ਤੇ ਆ ਕੁੜੀ ਦਾ ਚਾਚਾ ਤੇ ਆ ਕੁੜੀ ਦਾ ਭਰਾ। ਹਾਂਜੀ ਕਾਕਾ ਜੀ, ਜੇ ਤੁਸੀਂ ਬਾਹਰ ਬਹਿ ਕੇ ਕੱਲਿਆਂ ਨੇ ਕੋਈ ਗੱਲ ਕਰਨੀ ਹੈ, ਇਕੱਲੇ ਕਰ ਲਓ। ਜਾਓ ਜਾਓ ਪੁੱਤ।
ਮੈਨੂੰ ਤਾਂ ਕੁੜੀ ਪਸੰਦ ਆ। ਬਾਕੀ ਜਿਵੇਂ ਮੰਮੀ ਡੈਡੀ ਨੂੰ ਠੀਕ ਲੱਗੇ।
ਲੈ, ਮੁੰਡਾ ਸੰਗਦਾ ਜੀ, ਬਾਹਲਾ ਸਾਊ ਮੁੰਡਾ ਨਾ। ਭਾਈ ਸਾਹਿਬ, ਆਇਓ ਇੱਕ ਮਿੰਟ, ਆਪਾਂ ਗੱਲ ਕਰ ਲਈਏ।
ਉਹ ਭਾਈ ਸਾਹਿਬ, ਉਹ ਮਾਇਆ।
ਉਹ ਤਾਂ ਮੈਂ ਦੇ ਦਿੰਦਾ, ਪਰ ਮੈਨੂੰ ਐ ਦੱਸੋ ਵੀ ਆਪਣੀ ਗੱਲ ਸਿਰੇ ਚੜ ਜੂਗੀ?
ਮੈਂ ਕਿਹਾ ਚੜੀ ਲਓ, ਆ ਫੜੋ ਕੜਾ, ਬਸ ਆ ਨਾਪ ਦਾ ਤੁਸੀਂ ਬਣਾ ਕੇ ਰੱਖੋ।
ਤੁਸੀਂ ਗੱਲੇ ਕੋਈ ਨਹੀਂ, ਮੈਂ ਤਾਂ ਤੁਹਾਨੂੰ ਦੋ ਦੋ ਗੜੇ ਪਾ ਦੂੰ, ਪਰ ਮੇਰੇ ਮੁੰਡੇ ਦਾ ਰਿਸ਼ਤਾ ਹੋ ਜਵੇ। ਮੈਂ ਸਾਈਜ਼ ਤਾਂ ਦੇਖ ਲਿਆ, ਤੁਹਾਨੂੰ ਇਹਦੇ ਨਾਲੋਂ ਭਾਰਾ ਹੀ ਪਾਉਂਗਾ ਮੈਂ।
ਲਾ ਫਿਰ ਤਾਂ ਬਣ ਗਈ ਗੱਲ, ਤੁਸੀਂ ਪਾਓ ਕੜਾ।
ਆ ਲਓ ਮਹਾਰਾਜ, ਤੁਸੀਂ ਪਾਓ ਕੜਾ।
ਹਾਂ।
ਇਹਦੇ ਨਾਲੋਂ ਭਾਰੀ ਕੜਾ ਤੁਹਾਨੂੰ ਹੋਰ ਪਾਉਂਗਾ ਮੈਂ। ਤੇ ਆਹ ਫੜੋ ਤੁਹਾਡਾ ਸ਼ਗਨ, ਬਸ ਮੇਰੇ ਮੁੰਡੇ ਦਾ ਰਿਸ਼ਤਾ ਸਿਰੇ ਚੜ ਜਵੇ।
ਮੈਂ ਕਿਹਾ ਚੜਿਆ ਹੀ ਲਾਓ ਜਨਾਬ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਇਹ ਫਿਲਮ? ਸਾਨੂੰ ਕਮੈਂਟ ਕਰਕੇ, ਮੈਸੇਜ ਕਰਕੇ ਜਰੂਰ ਦੱਸਣਾ। ਬਹੁਤ ਸਾਰੇ ਲੋਕ ਨੇ ਜਿਹੜੇ ਵਿਚੋਲਿਆਂ ਦੇ ਨਾਂ ਦੇ ਉੱਤੇ, ਫੈਮਲੀਆਂ ਦੇ ਨਾਂ ਦੇ ਉੱਤੇ ਠੱਗੀਆਂ ਮਾਰ ਰਹੇ ਨੇ। ਕਦੇ ਉਹ ਮੁੰਡੇ ਵਾਲੇ ਬਣ ਜਾਂਦੇ ਨੇ, ਕਦੇ ਉਹ ਕੁੜੀ ਵਾਲੇ ਬਣ ਜਾਂਦੇ ਨੇ। ਅੱਜ ਦੇ ਸਮਾਜ ਦਾ ਸੱਚ ਆ ਇਹ ਜਿਹੜਾ ਕਿ ਹੋ ਰਿਹਾ ਏ। ਇਸ ਦੌਰਾਨ ਬਹੁਤ ਸਾਰੇ ਲੋਕ ਨੇ ਜਿਹੜੇ ਵਿਚੋਲੇ ਬਣ ਕੇ ਕਿਸੇ ਕੋਲੋਂ 1100 ਠੱਗ ਰਹੇ ਨੇ, ਕਿਸੇ ਕੋਲੋਂ 5100 ਠੱਗ ਰਹੇ ਨੇ, ਔਰ ਕਈ ਲੋਕ ਤਾਂ ਇਸ ਤੋਂ ਵੀ ਗਿਰ ਜਾਂਦੇ ਨੇ ਕਿ ਉਹ ਰਿਸ਼ਤੇ ਕਰਾ ਦਿੰਦੇ ਨੇ ਤੇ ਰਿਸ਼ਤੇ ਕਰਾ ਕੇ ਕੁੜੀ ਵਾਲਿਆਂ ਦਾ ਸਾਰਾ ਕੁਝ ਲੁੱਟ ਕੇ ਲੈ ਜਾਂਦੇ ਨੇ, ਮੁੰਡੇ ਵਾਲਿਆਂ ਦਾ ਸਾਰਾ ਕੁਝ ਲੁੱਟ ਕੇ ਲੈ ਜਾਂਦੇ ਨੇ। ਇਹ ਘਟਨਾਵਾਂ ਅਸੀਂ ਰੋਜ਼ ਅਖਬਾਰਾਂ ਤੇ ਟੀਵੀ ਦੇ ਵਿੱਚ ਦੇਖ ਰਹੇ ਹਾਂ। ਇਹ ਸੱਚ ਆ। ਜੇ ਅਗਰ ਤੁਹਾਨੂੰ ਸਾਡੀ ਫਿਲਮ ਚੰਗੀ ਲੱਗੀ ਤਾਂ ਤੁਸੀਂ ਆਪਣਾ ਜਿਹੜਾ ਕਮੈਂਟ ਕਰਕੇ ਸਾਨੂੰ ਦੱਸਣਾ ਕਿ ਇਹਦਾ ਅਸਲੀ ਦੂਸਰਾ ਪਾਰਟ ਬਣਾਈਏ ਕਿ ਨਾ ਬਣਾਈਏ। ਤੇ ਜੇ ਸਾਨੂੰ ਇਸ ਵੀਡੀਓ ਦੇ ਥੱਲੇ ਘੱਟੋ ਘੱਟ 100 ਕਮੈਂਟ ਆ ਗਏ, ਫਿਰ ਅਸੀਂ ਅਗਲਾ ਪਾਰਟ ਜ਼ਰੂਰ ਬਣਾਵਾਂਗੇ ਤੇ ਇਸ ਤੋਂ ਵੀ ਵਧੀਆ ਅਗਲੇ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਚੀਜ਼ਾਂ ਦਿਖਾਵਾਂਗੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਡੇ ਫੇਸਬੁੱਕ, ਇੰਸਟਾਗ੍ਰਾਮ ਨੂੰ ਫੋਲੋ ਕਰੋ ਤੇ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਅਸੀਂ ਲਿਆ ਸਕੀਏ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।